ਕੋਈ ਸੇਠ ਦੀ ਦੁਕਾਨ ਤੇ ਜਾਂਦਾ ਹੈ, ਕਹਿੰਦਾ, ਸੇਠਾ, ਸੌਦੇ ਲਿਖ ਕੇ ਰੱਖ, ਮੈਂ ਗਾਹਾਂ ਜਾ ਆਵਾਂ, ਆਉਂਦਿਆਂ ਨੂੰ ਪਾ ਦੀਂ, ਤੇ ਆਹ ਸੌਦੇ ਲਿਖ ਲਾ। ਸੇਠ ਨੂੰ ਸੌਦੇ ਕਿਵੇਂ ਲਿਖਾਉਂਦਾ ਹੈ? ਕਹਿੰਦਾ, ਸੇਠਾ, ਪਾਈਆ ਦੇ ਦੇ ਧਨੀਆ ਜੀਰਾ, 5 ਰੁਪਈਆਂ ਦੀ ਗੂੰਦ ਕਤੀਰਾ, 2 ਰੁਪਈਆਂ ਦੀ ਛੋਟੀ ਲਾਚੀ, ਫੱਟੀ ਪੋਚਣ ਵਾਲੀ ਗਾਚੀ, ਕਾਲੀਆਂ ਮਿਰਚਾਂ, ਗਰਮ ਮਸਾਲਾ, ਥੋੜ੍ਹਾ ਕੁ ਦੇ ਦੇ ਲੂਣ ਵੀ ਕਾਲਾ, ਚੰਗੀ ਹਲਦੀ, ਲੂਣ ਤੇ ਮਿਰਚਾਂ, ਅਚਾਰ ਚ ਪਾਉਣ ਨੂੰ ਦੇ ਦੀਂ ਸਿਰਕਾ, ਮੋਟੀ ਖੰਡ ਤੇ ਹਾੜਾ ਭੇੜੇ ਜਵੈਣ ਨਾਲ ਨੇ ਚੰਗੇ ਜਿਹੜੇ, ਪਾਈਆ ਪਾਈਆ ਸਾਰੇ ਪਾ ਦੇ, ਚੰਗੇ ਪੈਕਟ ਚਾਹ ਦੇ ਪਾ ਦੇ। ਦੇ ਦੇ ਸੌਂਫ ਤੇ ਲਾਚੀ ਦਾਣਾ, ਦਰੀਆਂ ਵਾਲਾ ਨਾਲੇ ਤਾਣਾ, ਬੀੜੀਆਂ ਵਾਲਾ ਦੇ ਦੇ ਬੰਡਲ, ਮੈਸ ਦੇ ਗਲ ਪਾਉਣ ਨੂੰ ਸੰਗਲ, ਸੁੱਕੇ ਮੇਵੇ ਨਾਲ ਬਨਕਸ਼ਾ, ਰੂੜੀ ਚੰਗੀ ਹੋਵੇ ਖਸਤਾ, ਬਿਸਕੁਟਾਂ ਦਾ ਪੈਕਟ ਵਧੀਆ, ਸਰ੍ਹੋਂ ਤੇਲ ਦਾ ਨਾਲੇ ਅਧੀਆ। ਕਿੱਲੋ ਸਾਬਣ ਬਿੱਲੀ ਮਾਰਕਾ, ਇੱਕ ਡੱਬਾ ਨਾਲ ਦੇਈਂ ਅਚਾਰ ਦਾ, ਨਹਾਉਣ ਨੂੰ ਸਾਬਣ ਦੇ ਦੇ ਨਿਰਮਾ, ਛੇਤੀ ਦੇ ਦੇ ਲਾਵੀਂ ਚਿਰ ਨਾ। ਕਿੱਲੋ ਕੁ ਪਾ ਦੀਂ ਦੇਸੀ ਘਿਓ ਦਾ, ਚੰਗਾ ਮੁਰੱਬਾ ਦੇ ਦੀਂ ਸਿਓ ਦਾ, ਮੂੰਗਫਲੀ ਗੁੜ ਗੱਚਕ ਨਾਲੇ ਕਿੱਲੋ ਕੁ ਪਾ ਦੀਂ ਛੋਲੇ ਕਾਲੇ। ਚੰਗੇ ਪਾ ਦੀਂ ਕਾਬਲੀ ਛੋਲੇ, ਲੱਡੂਆਂ ਵਾਲਾ ਰੰਗ 2 ਤੋਲੇ। ਆਟੇ ਦੀ ਥੈਲੀ, ਕਿੱਲੋ ਕੁ ਮੈਦਾ, ਪਹਿਲੀ ਵਾਲੀ ਜਮਾਤ ਦਾ ਕਾਇਦਾ, 5 ਰੁਪਈਆਂ ਦੀ ਦੇਈਂ ਛੁਹਾਰੇ, ਸੌਦੇ ਗਿਣ ਕੇ ਪਾ ਦੀਂ ਸਾਰੇ। ਇੱਕ ਦਰਜਨ ਤੂੰ ਦੇ ਦੀਂ ਡੱਬੀਆਂ, ਚਾਹ ਚ ਪਾਉਣ ਨੂੰ ਇਲਾਇਚੀਆਂ ਵੱਡੀਆਂ, ਪਾਈਆ ਮੂੰਗਫਲੀ ਦੀਆਂ ਗਿਰੀਆਂ, ਨਾਲੇ ਸੋਇਆਬੀਨ ਦੀਆਂ ਬੜੀਆਂ। ਇੱਕ ਝਾੜੂ ਤੇ ਰੀਟਾ ਚੱਪਣਾ, ਦੋ ਜੋੜ ਨਾਲ ਦੇ ਦੀਂ ਬੱਦਰਾਂ, ਪਾਈਆ ਨਿੰਬੂ, ਲਸਣ ਦੀ ਕੰਗਰੀ, ਸਕੈਚ ਦੀ ਬੋਤਲ ਦੇ ਦੇ ਚੰਗੀ। 2 ਕਿਲੋ ਚਣੇ ਕਾਬਲੀ, ਮੂੰਗੀ ਮਸਰੀ ਦੀ ਦਾਲ ਵੀ, ਕਾਸਟਿਕ ਸੋਡਾ, ਮੀਟ ਮਸਾਲਾ, ਹਰੀ ਸੰਦ ਦਾ ਚੰਗਾ ਤਾਲਾ। ਪੰਜਾਂ ਦੀ ਇੱਕ ਦੇ ਦੇ ਬੋਕਰ ਆਈਸਕ੍ਰੀਮ ਦਾ, ਨਾਲੇ ਪਾਊਡਰ, 5.25 ਦੇ ਦੇਈਂ ਪਤਾਸੇ, ਸੌਦੇ ਗਿਣ ਕੇ ਰੱਖ ਦੇ ਪਾਸੇ। ਭੁਜੀਆ ਦੇ ਦੀਂ ਬੀਕਾਨੇਰੀ, ਮਿੱਠੀਆਂ ਪਕੌੜੀਆਂ ਨਾਲੇ ਚੈਰੀ, ਥੋੜ੍ਹੀ ਸੇਠਾ ਕਰ ਲੈ ਕਾਹਲੀ, ਦਵਾਤ ਰਹਿ ਗਈ ਸ਼ਾਹੀ ਦੀ ਕਾਲੀ। ਨੀਲਾ ਥੋਥਾ, ਫਰਨੈਲ ਦੀ ਗੋਲੀ, ਡੱਬ ਵਾਲੇ ਦੀ ਖਲ ਦੀ ਬੋਰੀ, ਕਲੌਂਜੀ ਦੇਈਂ ਨਾਲੇ ਸੱਤ ਨਿੰਬੂ ਦਾ, ਜਵਾਕਾਂ ਲਈ ਨਾਲ ਦੇਈਂ ਰੂੰਗਾ, ਪਾਈਆ ਖਸਖਾਸ ਤੇ ਫਟਕਰੀ, ਡੋਰ ਵਾਲੀ ਇੱਕ ਦੇਈਂ ਚਰਖੜੀ। ਬੱਲਬ ਦੇਈਂ ਇੱਕ 100 ਵਾਟ ਦਾ, ਤੋਲਾ ਕੁ ਦੇ ਦੇ ਰੰਗ ਕਾਟ ਦਾ, ਅੰਡਰਵੀਅਰ ਬਨੈਣ ਇੱਕ ਚਿੱਟੀ, ਲਾਸਟ ਨਾ ਕਿਤੇ ਜਾਵੇ ਖਿੱਚੀ, ਮੰਜਨ ਬੁਰਸ਼, ਸੁਰਮਾ ਕਾਲਾ, ਸੌਦਾ ਤਾਂ ਕੋਈ ਹੈ ਨਹੀਂ ਬਾਹਲਾ। ਗੁੱਗਲ ਸੁਪਾਰੀ ਤੇ ਅਰਾਰੋਟ ਵੀ, ਚੰਗੇ ਮਗਜ ਨਾਲ ਦੇਈਂ ਅਖਰੋਟ ਵੀ, ਮੁਸ਼ਕਪੂਰ ਤੇ ਮੰਜਨ ਰੀਠੇ, ਛੋਟਾ ਕੰਘਾ ਪਾਉਣ ਨੂੰ ਖੀਸੇ, ਸੁੱਕੇ ਔਲੇ, ਸੁੰਢ ਤੇ ਇਮਲੀ, ਸੌਦੇ ਪਾਉਣ ਤੋਂ ਪਹਿਲਾਂ ਗਿਣ ਲਈਂ, ਨਾਈਸਿਲ ਦਾ ਵਿਦ ਪਾਊਡਰ ਲਾ ਲਾ, 1.25 ਮੀਟਰ ਰੀਬਨ ਕਾਲਾ, ਸਿਰ ਦੀਆਂ ਸੂਈਆਂ ਦਾ ਇੱਕ ਪੱਤਾ, ਪੇਪਰ ਦੇਣ ਵਾਲਾ ਇੱਕ ਫੱਟਾ, ਬਾਲ ਪੈਨ ਤੇ ਪੈਨਸਲ ਕਾਲੀ, ਬੈਟਰੀ ਦੇ ਦੇ ਸੈੱਲਾਂ ਵਾਲੀ, ਲਾਈਨਦਾਰ ਤੇ ਹਿਸਾਬ ਦੀ ਕਾਪੀ, ਮਿਸ਼ਰੀ ਲੱਗਦਾ ਰਹਿ ਗਈ ਬਾਕੀ, ਸਟੋਵ ਪਿੰਨ ਤੇ ਨਾਲੇ ਬਰਨਰ, ਰਾਜਮਾਂਹ ਤੇ ਕਿੱਲੋ ਹਰਹਰ, ਨਾਰਦਾਨਾ ਤੇ ਪਿਸਤਾ ਸੌਂਗੀ, ਚੀਜ਼ ਕੋਈ ਨਾ ਲਾ ਦੀਂ ਮਹਿੰਗੀ, ਬਸਕੂਏ ਬਲੇਡ ਤੇ ਰੀਲ ਚਿੱਟੀ, ਚੰਗੀ ਕਰਦਕ ਦੇ ਦੇ ਤਿੱਖੀ, ਗਊ ਮਾਰਕਾ ਨੀਲ ਦੀ ਡੱਬੀ, ਮੋਮਬੱਤੀ ਇੱਕ ਦੇ ਦੇ ਵੱਡੀ। ਸਟੋਰ ਚ ਪਾਉਣ ਨੂੰ ਦੇ ਦੇ ਬੱਤੀਆਂ, ਅਜੇ ਕੀ ਮੈਨੂੰ ਕੱਢਦਾ ਅੱਖੀਆਂ, ਜਵਾਕਾਂ ਲਈ ਇੱਕ ਖਿੱਦੋ ਹਾਕੀ, ਬਾਕੀ ਸਮਾਨ ਤੂੰ ਪੜ੍ਹ ਲਾ ਆਪੀ, ਹਰੇ ਮਟਰਾਂ ਦਾ ਡੱਬਾ ਨਾਲੇ, ਵਾਣ ਮੰਜੇ ਦਾ ਦੌਣ ਵੀ ਨਾਲੇ। 1.25 ਇੰਚੀ ਦੀਆਂ ਦੇਈਂ ਮੇਖਾਂ, ਰਹਿ ਤਾਂ ਨੀ ਗਿਆ ਕੋਈ ਸੌਦਾ ਦੇਖਾਂ, ਅਲਸੀ ਦੇਈਂ ਨਾਲ ਤਿਲ ਵੀ ਕਾਲੇ, ਬੁਰਸ਼ ਦੇਈਂ ਇੱਕ ਲਾਹੁਣ ਨੂੰ ਜਾਲੇ।
ਅਗਰਬੱਤੀਆਂ, ਧੂਪ ਦੀ ਡੱਬੀ, ਵੇਖੀਂ ਕਿਤੇ ਨਾ ਮਾਰ ਜੀਂ ਠੱਗੀ। ਪੈਨਸਲ ਤਰਾਸ਼ ਤੇ ਦੇਈਂ ਜਮੈਟਰੀ, 5 ਰੁਪਈਆਂ ਦੀ ਦੇਈਂ ਟਾਟਰੀ, ਰਬੜ ਸੈਂਡੋ ਦੀ ਢਾਉਣ ਨੂੰ ਅੱਖਰ। ਥੋੜ੍ਹੇ ਲਿਖ ਲੈ ਭੋਜ ਤੂੰ ਪੱਤਰ, ਟਿੱਚ ਬਟਨ ਤੇ ਦੇ ਦੀਂ ਹੁੱਕਾਂ, ਚੰਗੇ ਪੀਸ ਨਾਲ ਦੇ ਦੀਂ ਜਿੱਪਾਂ, ਮਿੱਠਾ ਸੋਡਾ, ਰਸਨਾ ਦੀ ਡੱਬੀ, ਬੂਟ ਪਾਲਿਸ਼ ਲਈ ਚੰਗੀ ਡੱਬੀ। ਸੂਈ ਕੰਧੂਈ ਤੇ ਪਰਦਾ ਲੱਛਾ, 10 ਗ੍ਰਾਮ ਤੂੰ ਦੇ ਦੀਂ ਕੱਥਾ, ਸਾਬੂਦਾਨਾ, ਕਲਮੀ ਸ਼ੋਰਾ, ਜਰਦਾ, ਵੇਸਣ, ਦਾਤਣ ਕੌੜਾ, ਛੇਤੀ ਪਾ ਦੀਂ ਚਾਵਲ ਸੇਲਾ, ਟਾਈਮ ਮੇਰੇ ਕੋਲ ਹੈ ਨਹੀਂ ਵਿਹਲਾ। ਸਾਬਤ ਮੂੰਗੀ, ਦਲੇ ਹੋਏ ਛੋਲੇ, ਲਿਖ ਲੈ ਸੌਦੇ ਜੋ ਵੀ ਬੋਲੇ। ਕਿੱਲੋ ਸ਼ੱਕਰ, ਕਿੱਲੋ ਗੁੜ ਬਈ, ਰਹਿ ਨਾ ਜਾਏ ਸੇਠਾ ਥੁੜ ਕੋਈ। ਇੱਕ ਨਛਾਦਰ ਸੂਜੀ ਪਾ ਦੀਂ, ਸੌਦਾ ਨਾ ਕੋਈ ਮਹਿੰਗਾ ਲਾ ਦੀਂ। ਝਾੜੂ ਲਾਉਣ ਵਾਲਾ ਇੱਕ ਪੋਚਾ ਵਧੀਆ ਦੇ ਦੀਂ, ਕਰੀਂ ਨਾ ਧੋਖਾ। ਛੇਤੀ ਪਾ ਦੀਂ ਚਾਵਲ ਸੇਲਾ, ਟਾਈਮ ਮੇਰੇ ਕੋਲ ਹੈ ਨਹੀਂ ਵਿਹਲਾ। ਆਹੀ ਸਮਾਨ ਹੁਣ ਪਾ ਦੇ ਚੱਲ ਤੂੰ, ਫੇਰ ਵੇਖਾਂਗੇ ਬਾਕੀ ਕੱਲ੍ਹ ਨੂੰ। ਸੌਦੇ ਲੈ ਜੂੰ ਕੱਲ੍ਹ ਨੂੰ ਬਾਕੀ, ਸ਼ਮਸ਼ੇਰ ਮੱਲ੍ਹੀ ਨੂੰ ਦਿਓ ਜੀ ਮਾਫੀ।
ਵਾਹ।